ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਕਿ ਜਿਹੜੇ ਬੱਚੇ ਆ ਉਹ ਆਪਣੇ ਵਾਲਦੈਨ ਨੂੰ ਦੇਖ ਕੇ ਜੋ ਕਰਦੇ, ਉਹਨਾਂ ਦੀਆਂ ਆਦਤਾਂ ਅਪਣਾਉਂਦੇ ਆ। ਮੈਂ ਕਹਿੰਦੀ ਬੜੀ ਇੰਟਰਸਟਿੰਗ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਆ ਪੰਜਾਬ ਸੀ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ, ਪਿੰਡਾਂ 'ਚ ਏਡੇ ਵਧੀਆ ਪੱਕੇ ਘਰ ਹੈਗੇ ਸੀ ਪਹਿਲਾਂ। ਸ਼ਹਿਰਾਂ 'ਚ ਚਲੋ ਪੁਰਾਣੇ ਪਹਿਲਾਂ ਵੀ ਹੈਗੇ ਸੀ ਘਰ ਵਧੀਆ ਵਧੀਆ, ਪਿੰਡਾਂ 'ਚ ਨਹੀਂ ਸੀ ਹੈਗੇ। ਸੋਹਣੀਆਂ ਸੋਹਣੀਆਂ ਕੋਠੀਆਂ ਵਧੀਆ ਪੈ ਗਈਆਂ, ਘਰ ਵਧੀਆ ਆ ਗਏ, ਸਾਧਨ ਵਧੀਆ ਆ ਗਏ। ਇੰਨਾ ਕੁਝ ਹੋਣ ਤੋਂ ਬਾਅਦ ਵੀ ਨਾਲ ਇੱਕ ਚੀਜ਼ ਨੋਟ ਕੀਤੀ, ਲੁੱਟਾਂ ਖੋਹਾਂ, ਗੈਂਗਸਟਰ ਥਾਂ ਥਾਂ ਤੇ ਕੋਈ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ। ਇਹ ਕਿੱਥੋਂ ਪੈਦਾ ਹੋ ਰਿਹਾ ਸਾਰਾ ਕੁਝ? ਇਹ ਸਭ ਸਮਾਜ ਦਾ ਗੁਰੂ ਦੀ ਬਾਣੀ ਤੋਂ ਟੁੱਟਣ ਨਾਲ ਪੈਦਾ ਹੋ ਰਿਹਾ। ਕਿੱਥੇ ਇਹਨਾਂ ਹੱਥਾਂ ਨਾਲ ਲੋਕਾਂ ਦਾ ਭਲਾ ਕਰਨਾ ਸੀ, ਕਿੱਥੇ ਕਿਸੇ ਪਿਆਸੇ ਨੂੰ ਪਾਣੀ ਪਿਆਉਣਾ ਸੀ, ਕਿਸੇ ਲੋੜਵੰਦ ਦੀ ਹੈਲਪ ਕਰਨੀ ਸੀ, ਇਹਨਾਂ ਹੱਥਾਂ ਨਾਲ ਹੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਗਿਆ ਸਾਡਾ ਸਮਾਜ, ਕਿਉਂਕਿ ਅਸੀਂ ਗੁਰੂ ਦੀ ਸੰਗਤ ਨਾਲੋਂ ਟੁੱਟ ਗਏ, ਗੁਰੂ ਦੇ ਉਪਦੇਸ਼ ਨਾਲੋਂ ਟੁੱਟ ਗਏ। ਤੇ ਇਸ ਕਰਕੇ ਆਪੋ ਆਪਣੇ ਪਰਿਵਾਰਾਂ ਵਿੱਚ, ਹੁਣ ਚਲੋ ਮੈਂ ਮੰਨਿਆ ਵੱਡਾ ਬੰਦਾ ਜਿਹੜਾ ਕੋਈ ਨੌਜਵਾਨ ਕਲੀਨ ਸ਼ੇਪ ਹੋ ਜਾਂਦਾ, ਚਲੋ ਉਹ ਆਪਣੀ ਸੋਚ ਮੁਤਾਬਕ ਹੁੰਦਾ। ਜਿਹੜਾ ਬੱਚਾ ਜੇ ਹੈ ਹੀ ਡੇਢ ਸਾਲ ਦਾ, ਸਾਲ ਦਾ, ਉਹਨੂੰ ਤੇ ਪਤਾ ਵੀ ਨਹੀਂ ਹੈਗਾ ਵਿਚਾਰੇ ਨੂੰ, ਉਹਦੇ ਸਿਰ ਦੇ ਕੇਸ ਕਿਹਨੇ ਕਟਾਏ ਭਲਾ? ਬੋਲੋ ਸਾਧ ਸੰਗਤ ਜੀ। ਚਲੋ ਵੱਡੀ ਉਮਰ ਦਾ ਆਪਾਂ ਮੰਨਿਆ ਵੀ ਬੱਚਾ ਕਹਿੰਦਾ ਸੀ ਮੈਂ ਨਹੀਂ ਕੇਸ ਰੱਖਣੇ ਆਪਣੇ ਸਿਰ ਤੇ, ਜਿਹੜਾ ਵੱਡਾ ਸੀ ਪੰਦਰਾਂ ਸਾਲ ਦਾ, ਦਸ ਸਾਲ ਦਾ, ਜਿਹੜਾ ਬੱਚਾ ਜੇ ਹੈ ਹੀ ਅਜੇ ਸਾਲ ਦਾ, ਡੇਢ ਸਾਲ ਦਾ, ਜਿਹਦੇ ਸਿਰ ਤੇ ਨਿੱਕਾ ਜਿਹਾ ਜੂੜਾ ਹੋ ਸਕਦਾ ਸੀ, ਉਹਦੇ ਸਿਰ ਦੇ ਕੇਸ ਕਿਹਨੇ ਕਟਾਏ ਜੀ ਭਲਾ? ਬੋਲੋ ਭੈਣੋ, ਬੋਲੋ ਜੀ। ਜਿਹੜਾ ਛੋਟਾ ਜਿਹਾ ਬੱਚਾ ਆਪਣੇ ਘਰ 'ਚ ਹੈ, ਸਾਲ ਡੇਢ ਦੋ ਸਾਲ ਦਾ, ਉਹਦੇ ਸਿਰ ਤੇ ਵੀ ਕੇਸ ਹੈ ਨਹੀਂ। ਅੱਛਾ, ਕਈਆਂ ਘਰਾਂ ਵਿੱਚ ਉਲਟ ਹੁੰਦਾ, ਕਈਆਂ ਘਰਾਂ 'ਚ ਬੱਚੇ ਕੇਸ ਨਹੀਂ ਕਟਾਉਂਦੇ, ਪਿਤਾ ਦੇ ਸਿਰ ਤੇ ਕੇਸ ਕੇਸ ਹੈ ਨਹੀਂ। ਇੱਕ ਵਾਰੀ ਅਸੀਂ ਚਮਕੌਰ ਸਾਹਿਬ ਦੀ ਗੱਲ ਹੈ, ਫਤਿਹਗੜ੍ਹ ਸਾਹਿਬ ਦੀ, ਸਰਹੰਦ ਦੀ ਗੱਲ ਦੱਸਣ ਲੱਗਾ। ਅਸੀਂ ਫਤਿਹਗੜ੍ਹ ਸਾਹਿਬ ਗਏ ਤੇ ਦਰਸ਼ਨ ਕਰਕੇ ਅਸੀਂ ਜਦੋਂ ਗੱਡੀ 'ਚ ਬਹਿਣ ਲੱਗੇ ਤੇ ਉੱਥੇ ਨਾ ਇੱਕ ਪਰਿਵਾਰ ਸਾਡੇ ਸਾਹਮਣੇ ਦਾ ਗੱਡੀ ਤੇ ਖਲੋਤਾ, ਉਹਨਾਂ ਨਾਲ ਇੱਕ ਬੱਚਾ ਸੀ, ਦਸ ਕੁ ਸਾਲ ਗਿਆਰਾਂ ਸਾਲ ਦਾ ਬੱਚਾ ਸੀ। ਉਹਦੇ ਸਿਰ ਤੇ ਬੜਾ ਸੋਹਣਾ ਜਿਹਾ ਜੂੜਾ ਉਹਨਾਂ ਨੇ ਪਟਕੀ ਸਜਾਈ ਉੱਤੇ, ਪਰ ਜਿਹੜਾ ਵੀਰ ਉਹਦੇ ਨਾਲ ਖਲੋਤਾ ਸੀ ਉਹਦੇ ਸਿਰ ਤੇ ਕੋਈ ਕੇਸ ਨਹੀਂ ਸੀ ਹੈਗਾ, ਕਲੀਨ ਸ਼ੇਵ ਸੀ। ਤੇ ਮੈਂ ਗੱਡੀ 'ਚ ਉਤਰ ਕੇ ਉਹਦੇ ਲਾਗੇ ਚਲੇ ਗਿਆ, ਮੈਂ ਫਤਿਹ ਬੁਲਾਈ, ਮੈਂ ਕਿਹਾ ਵੀਰ ਜੀ ਇਹ ਬੱਚਾ? ਕਹਿੰਦਾ ਮੇਰਾ ਬੇਟਾ ਹੈ ਜੀ, ਅਸੀਂ ਦੋਨੋਂ ਪਤੀ ਪਤਨੀ, ਉਹ ਮੁਕਤਸਰ ਦੇ ਇਲਾਕੇ 'ਚੋਂ ਆਏ ਸਨ। ਮੈਂ ਕਿਹਾ ਵੀ ਤੁਹਾਡੇ ਬੱਚੇ ਦੇ ਸਿਰ ਤੇ ਬਹੁਤ ਸੋਹਣੇ ਜਿਹਾ ਪਟਕਾ ਸਜਿਆ ਹੋਇਆ ਵਾ, ਤੁਸੀਂ ਚਾਹੁੰਦੇ ਆ ਕਿ ਤੁਹਾਡਾ ਬੱਚਾ ਇਦਾਂ ਹੀ ਸਾਫ਼ ਸੂਰਤ ਰਵੇ? ਉਹ ਮੈਨੂੰ ਕਹਿੰਦਾ ਜੀ ਮੈਂ ਬਿਲਕੁਲ ਚਾਹੁੰਦਾ ਸਾਡਾ ਬੱਚਾ ਇਦਾਂ ਹੀ ਸਾਫ਼ ਸੂਰਤ ਰਵੇ, ਸਿੱਖ ਰਵੇ ਸਾਡਾ ਬੱਚਾ। ਮੈਂ ਕਿਹਾ ਪੱਕੀ ਗੱਲ ਹੈ? ਕਹਿੰਦੇ ਹਾਂਜੀ। ਮੈਂ ਕਿਹਾ ਪਰ ਤੁਹਾਨੂੰ ਲੱਗਦਾ ਨਹੀਂ ਇਹਨੇ ਪੰਦਰਾਂ ਸੋਲਾਂ ਸਾਲ ਦਾ ਜਦੋਂ ਹੋਣਾ, ਵੀਹ ਸਾਲ ਦਾ, ਇਹਨੇ ਕੇਸ ਕਟਾਉਣ ਦੀ ਕੋਸ਼ਿਸ਼ ਕਰਨੀ ਹੈ? ਕਹਿੰਦਾ ਕਿਉਂ? ਮੈਂ ਕਿਹਾ ਜਦੋਂ ਉਹਨੇ ਤੁਹਾਡੇ ਵੱਲ ਵੇਖਣਾ ਵੀ ਜੇ ਕੇਸ ਇੰਨੇ ਜ਼ਰੂਰੀ ਹੁੰਦੇ ਮੇਰਾ ਪਿਤਾ ਵੀ ਰੱਖਦਾ, ਅਜੇ ਤੇ ਛੋਟਾ ਵਾ ਉਹ। ਜਦੋਂ ਇਹਨੂੰ ਸਮਝ ਆਉਣੀ ਹੈ ਵੀ ਵਾਕਿਆ ਕੇਸਾਂ ਦਾ sikhi ਵਿੱਚ ਕੋਈ ਥਾਂ ਵਾ, ਤੇ ਇਹਨੇ ਤੁਹਾਡੇ ਵੱਲ ਵੇਖਣਾ ਵੀ ਜੇ ਇੰਨੇ ਜ਼ਰੂਰੀ ਹੁੰਦੀ ਤੇ ਪਿਓ ਵੀ ਰੱਖਦਾ।
ਕਹਿੰਦਾ ਵੀਰ ਜੀ ਇਹ ਤੇ ਕਦੀ ਅਸੀਂ ਸੋਚਿਆ ਹੀ ਨਹੀਂ। ਮੈਂ ਕਿਹਾ ਤੁਹਾਨੂੰ ਪਤਾ ਅਸੀਂ ਕਿਸ ਰਾਹ ਤੇ ਆਪਣੇ ਬੱਚਿਆਂ ਨੂੰ ਤੋਰ ਰਹੇ ਹਾਂ? ਜਦੋਂ ਇੱਕ ਬਾਪ ਆਪਣੇ ਬੱਚਿਆਂ ਦੇ ਸਾਹਮਣੇ, ਪੋਤਰਿਆਂ ਦੇ ਸਾਹਮਣੇ ਨਸ਼ਾ ਪੀਂਦਾ ਹੈ, ਹੁਣ ਤੁਸੀਂ ਕੱਲ੍ਹ ਨੂੰ ਕਹੋ ਵੀ ਸਾਡੇ ਪੋਤਰੇ ਤੇ ਸਾਡੇ ਬੱਚੇ ਨਾ ਪੀਣ, ਅੱਜ ਨਹੀਂ ਪੀਣਗੇ ਤੇ ਕੱਲ੍ਹ ਗਲਤ ਰਸਤੇ ਪੈਣਗੇ, ਕਿਉਂਕਿ ਰਾਹ ਆਪਾਂ ਪਾ ਦਿੱਤਾ ਨਾ, ਅਸੀਂ ਉਸ ਰਾਹ ਤੇ ਤੋਰ ਦਿੱਤਾ ਬੱਚਿਆਂ ਨੂੰ। ਆਪਣੇ ਆਪ ਨੂੰ ਬਦਲੀਏ। ਕੀ ਇਹ ਪੰਜਾਬ ਨਸ਼ਿਆਂ ਦਾ ਪੰਜਾਬ ਨਹੀਂ ਸੀ? ਸਾਨੂੰ ਗੁਰੂ ਪਾਤਸ਼ਾਹ ਜੀ ਨੇ ਇੱਕ ਸਿਧਾਂਤ sikhi ਵਿਚਾਰਧਾਰਾ ਦਿੱਤੀ ਸੀ ਕਿ ਸਵੇਰੇ ਵਕਤ ਸਿਰ ਉੱਠੋ, ਸੂਰਜ ਚੜ੍ਹਨ ਤੋਂ ਪਹਿਲਾਂ ਆਪਣੇ ਮੰਜੇ ਨੂੰ ਤਿਆਗੋ, ਬਿਸਤਰੇ ਨੂੰ ਤਿਆਗੋ, ਸਵੇਰੇ ਇਸ਼ਨਾਨ ਕਰੋ, ਆਪਣੇ ਸਤਿਗੁਰ ਦੀ ਬਾਣੀ ਪੜ੍ਹੋ ਤੇ ਫਿਰ ਆਪਣੇ ਕੰਮਾਂ ਕਾਜਾਂ ਵਾਲੇ ਬੰਨੇ ਤੁਰੋ। ਸ਼ਾਮਾਂ ਨੂੰ ਆਪਣੇ ਘਰਾਂ 'ਚ ਆਓ, ਜਦੋਂ ਵੀ ਤੁਹਾਡਾ ਟਾਈਮ ਲੱਗੇ ਆਪਣੇ ਸਤਿਗੁਰ ਦੀ ਬਾਣੀ ਖੁਦ ਪੜ੍ਹੋ, ਗੁਰੂ ਦੇ ਉਪਦੇਸ਼ ਨੂੰ ਮਾਣੋ। ਅੱਛਾ, ਸਾਰੇ ਲੋਕ ਚਾਹੁੰਦੇ ਆ ਸਾਡੇ ਘਰ ਦੁੱਖ ਨਾ ਆਉਣ, ਤੇ ਕੰਮ ਸਾਰੇ ਉਹ ਕਰਦੇ ਆ ਜਿਹਨਾਂ ਵਿੱਚੋਂ ਮਿਲਣਾ ਹੀ ਦੁੱਖ ਆ। ਜਿਵੇਂ ਇਹ ਸੇਮ ਇਦਾਂ, ਜਿਵੇਂ ਚਾਹੁੰਦੇ ਸਾਰੇ ਤੰਦਰੁਸਤੀ ਆ ਤੇ ਪਕਵਾਨ ਉਹ ਖਾ ਰਹੇ ਆ ਜਿਨ੍ਹਾਂ ਪਕਵਾਨਾਂ ਨਾਲ ਬੰਦੇ ਨੇ ਬਿਮਾਰ ਜ਼ਿਆਦਾ ਹੋਣਾ। ਤੁਸੀਂ ਵੇਖ ਲਓ ਮਾਰਕੀਟ ਦੇ ਵਿੱਚ ਜ਼ਿਆਦਾ ਜਿਹੜਾ ਖਾਣ ਵਾਲਾ ਸਮਾਨ ਹੈ ਉਹ ਬਿਮਾਰ ਕਰਨ ਵਾਲਾ ਹੈ, ਤੇ ਬੰਦਾ ਚਾਹੁੰਦਾ ਤੰਦਰੁਸਤੀ ਕਿ ਮੈਂ ਠੀਕ ਰਵਾਂ, ਮੈਨੂੰ ਕਿਸੇ ਡਾਕਟਰ ਕੋਲ ਨਾ ਜਾਣਾ ਪਵੇ, ਮੈਨੂੰ ਕੋਈ ਦਵਾਈ ਨਾ ਖਾਣੀ ਪਵੇ, ਸਾਡੇ ਘਰੋਂ ਦਵਾਈਆਂ ਨਿਕਲ ਜਾਣ ਜਿਹਨੂੰ ਕਹਿੰਦੇ ਆ। ਤੇ ਜਦੋਂ ਸਾਹਮਣੇ ਪਕਵਾਨ ਆਉਂਦਾ ਨਾ ਖਾਂਦਾ ਉਹ ਆ ਜਿਹਦੇ ਨਾਲ ਰੋਗ ਵਧਣਾ। ਸੇਮ ਇਦਾਂ ਹੀ ਹੈ, ਚਾਹੁੰਦੇ ਸਾਰੇ ਆ ਸਾਡੇ ਘਰਾਂ 'ਚ ਸੁੱਖ ਆਵੇ, ਤੇ ਜੇ ਸੁੱਖ ਚਾਹੁੰਦੇ ਆ ਨਾ ਤੇ ਫਿਰ ਸਾਨੂੰ ਸੁੱਖ ਵਾਲਾ ਕੰਮ ਵੀ ਕਰਨੇ ਪੈਣਗੇ। ਹੁਣ ਸ਼ਬਦ ਵਰਤਿਆ ਮਹਾਰਾਜ ਨੇ, ਕਹਿਣਗੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ। ਹੁਣ ਗੱਲ ਸਮਝ ਆ ਗਈ ਗੁਰੂ ਦੇ ਚਰਨ ਕੀ ਆ? ਗੁਰੂ ਦਾ ਸ਼ਬਦ। ਜਦੋਂ ਅਸੀਂ ਸਵੇਰੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਆ ਨਾ, ਸਮਝ ਲਓ ਅਸੀਂ ਆਪਣੇ ਗੁਰੂ ਦੇ ਚਰਨਾਂ ਨਾਲ ਜੁੜਦੇ ਆ, ਅਸੀਂ ਆਪਣੇ ਗੁਰੂ ਦੇ ਚਰਨਾਂ ਨੂੰ ਧਿਆਉਂਦੇ ਆ ਆਪਣੇ ਅੰਦਰ ਚਰਨਾਂ ਨੂੰ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ ਜਿਉ ਰਹੈ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ। ਆਪ ਛੱਡ, ਸਾਰੇ ਬੋਲੋ, ਆਪ ਛੱਡ ਸਦਾ ਰਹਿ ਪਰਨੇ। ਆਪਣੀ ਸੋਚ, ਆਪਣੇ ਮਨ ਦੀ ਮੱਤ ਛੱਡ ਕੇ ਸਦਾ ਆਪਣੇ ਗੁਰੂ ਦੇ ਪਰਨੇ ਰਵੇ, ਗੁਰੂ ਦੇ ਆਸਰੇ ਰਵੇ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ ਕਥਾ। ਮੈਂ ਕਿੰਨੀ ਬੜੀਆਂ ਵਧੀਆ, ਬੜੀਆਂ ਸੱਚੀਆਂ ਗੱਲਾਂ ਕਰਨ ਦੇ ਸੀ, ਔਰ ਅੱਜ ਕੱਲ੍ਹ ਹੁੰਦਾ ਵੀ ਇੰਝ ਹੀ ਹੈ ਕਿ ਬੱਚੇ ਜਿਹੜੇ ਆ ਜੋ ਉਹਨਾਂ ਦੇ ਵਾਲਦੈਨ ਕਰਨ ਦੇ ਹੁੰਦੇ ਆ, ਉਹ ਉਹਨਾਂ ਦੀਆਂ ਆਦਤਾਂ ਜਿਹੜੀਆਂ ਨਾ ਦੇਖ ਕੇ ਅਪਣਾਉਂਦੇ ਆ। ਅਗਰ ਅਸੀਂ ਅੱਜ ਗੁਰਦੁਆਰੇ ਜਾਂਦੇ, ਮਸਜਿਦ ਜਾਂਦੇ ਜਾਂ ਕਿਸੇ ਵੀ ਇਬਾਦਤਗਾਹ ਲਈ ਜਗ੍ਹਾ 'ਤੇ ਜਾਂਦੇ ਹਾਂ ਨਾ, ਤਾਂ ਇਹ ਸਾਡੇ ਵਾਲਦੈਨ ਦੀ sikhi ਹੁੰਦੀ ਹੈ ਜਿਹੜੀ ਸਾਨੂੰ ਉਹਨਾਂ ਨੇ ਬਚਪਨ 'ਚ ਦਿੱਤੀ ਹੁੰਦੀ ਹੈ। ਔਰ ਉਹਨਾਂ ਨੇ ਸਾਨੂੰ ਇਹ ਸਿਖਾਇਆ ਹੁੰਦਾ, ਉਹ ਖੁਦ ਜਾਂਦੇ, ਅਸੀਂ ਉਹਨਾਂ ਲਈ ਵੇਖ ਕੇ ਜਾਂਦੇ ਹਾਂ ਕਿ ਉਹਨਾਂ ਨੂੰ ਦੇਖ ਕੇ ਉਹ ਕਿ ਸਾਡੇ ਵਾਲਦੈਨ ਕਿ ਇਬਾਦਤ ਗਾਹਾਂ 'ਤੇ ਜਾਂਦੇ ਅਤੇ ਅਸੀਂ ਵੀ ਉਹਨਾਂ ਨੂੰ ਵੇਖ ਕੇ ਜਾਂਦੇ। ਅਗਰ ਉਹ ਨਹੀਂ ਜਾਣਗੇ ਤਾਂ ਸਾਡੇ ਅੰਦਰ ਵੀ ਉਹੋ ਜਿਹੇ ਕੰਮ ਪੈਦਾ ਹੋਣਗੇ ਕਿ ਅਸੀਂ ਵੀ ਨਹੀਂ ਜਾਵਾਂਗੇ। ਇਸ ਲਈ ਵਾਲਦੈਨ ਜਿਹੜਾ ਵਾ ਉਹ ਖੁਦ ਵੀ ਗੁਰਦੁਆਰੇ, ਮਸਜਿਦ, ਇਹੋ ਜਿਹੜੀਆਂ ਇਬਾਦਤ ਗਾਹਾਂ ਉੱਥੇ ਜਾਵੇ ਔਰ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਵੇ ਕਿ ਉਹਨਾਂ ਨੂੰ ਪਤਾ ਚੱਲੇ ਕਿ ਇੱਥੇ ਜਾਣਾ ਮੈਂ, ਉਹਨਾਂ ਦੇ ਅੰਦਰ ਇੱਕ ਜਜ਼ਬਾ ਪੈਦਾ ਹੋਵੇ। ਇਸੇ ਤਰ੍ਹਾਂ ਅਗਰ ਅਸੀਂ ਆਪਣੇ ਵਾਲਦੈਨ ਦੀ ਖਿਦਮਤ ਕਰਦੇ ਹਾਂ ਅਤੇ ਸਾ ਸਾਡੇ ਬੱਚੇ, ਅਸੀਂ ਵੀ ਇਸ ਚੀਜ਼ ਦੀ ਯਕੀਨ ਕਰਾਂਗੇ ਕਿ ਸਾਡੇ ਬੱਚੇ ਵੀ ਸਾਡੀ ਖਿਦਮਤ ਕਰਨਗੇ। ਅਗਰ ਅਸੀਂ ਆਪਣੇ ਵਾਲਦੈਨ ਨੂੰ ਜਿੰਜ ਕਿ ਓਲਡ ਹੋਮ 'ਚ ਛੋੜ ਆਉਂਦੇ ਆ ਲੋਕ ਜਾਂ ਘਰੋਂ ਧੱਕੇ ਦਿੰਦੇ ਆ, ਅਗਰ ਅਸੀਂ ਵੀ ਇਸ ਤਰ੍ਹਾਂ ਕਰਾਂਗੇ ਤਾਂ ਫਿਰ ਸਾਡੇ ਬੱਚੇ ਵੀ ਇੱਕ ਦਿਨ ਸਾਡੇ ਨਾਲ ਇਸ ਤਰ੍ਹਾਂ ਹੀ ਕਰਨਗੇ। ਇਸ ਲਈ ਸਾਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ। ਸਾਨੂੰ ਆਪਣੇ ਬੱਚਿਆਂ ਨੂੰ ਸਾਨੂੰ ਆਪਣੇ ਵਾਲਦੈਨ ਦੀ ਖਿਦਮਤ ਕਰਨੀ ਚਾਹੀਦੀ ਹੈ ਕਿ ਕੱਲ੍ਹ ਨੂੰ ਸਾਡੇ ਬੱਚੇ ਵੀ ਸਾਡੀ ਖਿਦਮਤ ਕਰਨ। ਮੈਂ ਕਹਿੰਦੀ ਇਹਨਾਂ ਦੀ ਕਥਾ ਬੜੀ ਵਧੀਆ ਸੀ, ਬੜੀਆਂ ਵਧੀਆ ਸੋਹਣੀਆਂ ਗੱਲਾਂ ਕਰਨ ਡਏ ਸੀ ਕਿ ਸਾਡੇ ਬੱਚੇ ਜਿਹੜੇ ਉਹ ਸਾਡੇ ਤੋਂ ਸਿੱਖਦੇ ਆ। ਜਿਸ ਤਰ੍ਹਾਂ ਕਿ ਉਹ ਕਹਿੰਦੇ ਸੀ ਕਿ ਕੇਸ ਕਟਾ ਲੈਂਦੇ ਆ, ਨਸ਼ਾ ਕਰਦੇ। ਅਗਰ ਕੋਈ ਘਰ 'ਚ ਨਸ਼ਾ ਕਰਦਾ ਵਾ, ਬੱਚੇ ਉਹਨੂੰ ਵੇਖਣਗੇ ਤਾਂ ਐਟੋਮੈਟਿਕਲੀ ਉਹ ਵੀ ਉਹ ਉਹੋ ਜਿਹੇ ਕੰਮ ਕਰਨੇ ਸ਼ੁਰੂ ਕਰ ਦੇਣਗੇ, ਪਹਿਲਾਂ ਚੋਰੀ ਛੁਪੇ। ਇਸ ਲਈ ਆਪਣੇ ਘਰ ਨੂੰ, ਆਪਣੇ ਆਪ ਨੂੰ ਇਹੋ ਜਿਹਾ ਬਣਾਉਣਾ ਚਾਹੀਦਾ ਕਿ ਸਾਡੇ ਬੱਚੇ ਵੇਖ ਕੇ ਇੱਕ ਮਿਸਾਲ ਕਾਇਮ ਕਰਨ, ਉਹੋ ਜਿਹਾ ਬਣਨ ਔਰ ਬਾਹਰ ਵੀ ਇੱਕ ਮਿਸਾਲ ਕਾਇਮ ਹੋਵੇ ਕਿ ਇਹਨੇ ਆਪਣੇ ਮਾਂ ਬਾਪ ਵੱਲੇ ਵੇਖ ਕੇ ਇੰਝ ਕੀਤਾ। ਮੈਂ ਕਹਿੰਦੀ ਬੜੀ ਵਧੀਆ ਕਥਾ ਸੀ, ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਔਰ ਇਹੋ ਜਿਹੀਆਂ ਗੱਲਾਂ ਸਾਨੂੰ ਆਪਣੇ ਆਪ ਦੇ ਅੰਦਰ ਅਪਣਾਉਣੀਆਂ ਚਾਹੀਦੀਆਂ, ਅਮਲ ਕਰਨਾ ਚਾਹੀਦਾ ਵੈ ਕਿ ਸਾਡੇ ਘਰਾਂ ਦੇ ਵਿੱਚ ਖੁਸ਼ਹਾਲੀ ਆਵੇ, ਸਕੂਨ ਆਵੇ। ਜਿਸ ਲਈ ਅਸੀਂ ਇਹੋ ਜਿਹੇ ਕੰਮ ਨਹੀਂ ਕਰਦੇ ਅਤੇ ਸਾਡੇ ਘਰਾਂ ਵਿੱਚ ਵੀ ਬੇਸਕੂਨੀ ਹੋ ਜਾਂਦੀ ਹੈ। ਮੈਨੂੰ ਤਾਂ ਇਹਨਾਂ ਦੀ ਕਥਾ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਆ ਕਰੋ।